ਸੂਟਾਂ ਦੇ ਪੈਸੇ ਦੇਣ।
ਓਏ ਅਭੀ ਗੱਲ ਸੁਣ ਮੇਰੀ, ਤੂੰ ਸਪੈਸ਼ਲ ਯੂਕੇ ਤੋਂ ਪੈਸੇ ਦੇਣ ਆਇਆ? ਆਹ ਆਂਟੀ ਨੇ ਡਸਟਬਿਨ ਧੋ ਕੇ ਰੱਖਿਆ ਨਾ ਪੁੱਠਾ, ਹਨਾ? ਤੇ ਉਦਾਂ ਢੱਕਣ ਚੁੱਕ ਕੇ ਡਸਟਬਿਨ ਦੇ ਵਿੱਚ ਚੀਜ਼ ਪਾ ਕੇ ਜਾਂਦਾ ਹੁੰਦਾ, ਹਨਾ? ਇੱਧਰ ਵੇਖ, ਆਹ ਢੱਕਣ ਚੁੱਕ ਕੇ ਤੇ ਉਹਦੇ ਉੱਤੇ ਰੱਖ ਗਿਆ। ਆਹ ਕਲਰ ਕੀਤਾ ਗੁਰਨਵਾਜ ਨੇ ਪਸੰਦ ਸਭ ਤੋਂ ਵੱਧ, ਤੇ ਇਹ ਸਾਡਾ ਹੈਗਾ ਅੱਜ ਦਾ ਸਭ ਤੋਂ ਕਿਊਟ ਕਸਟਮਰ। ਇਹ ਸੌ ਦਿੰਦੇ ਤੇ ਗੁਰਨਵਾਜ, ਤੂੰ ਮੇਰਾ ਸੌ ਰੁਪਇਆ ਹਰਾਤਾ ਨਾ ਅੱਜ। ਅੱਜ ਮੇਰਾ ਤੂੰ ਸੌ ਰੁਪਇਆ ਹਰਾਤਾ ਨਾ। ਤੇ ਆਪਣੇ ਅੰਮ੍ਰਿਤਸਰ ਏਰੀਏ 'ਚ ਤਾਂ ਇਹਨੂੰ ਕਹਿੰਦੇ ਹੁੰਦੇ ਕਾਣਾ ਮੀਂਹ।
ਖਾਣਾ ਨਹੀਂ ਪੈਣਾ ਵਾ।
ਹਾਂ, ਇਹਨੂੰ ਕਹਿੰਦੇ ਹੁੰਦੇ ਕਾਣਾ ਮੀਂਹ।
ਚਾਚੂ ਇੱਥੇ।
ਆਹੋ, ਉਧਰ ਗੱਡੀ ਪਛਾਣ ਲਈ ਉਹਨੇ। ਉਹ ਦੋਵੇਂ ਵੇ ਕਿੱਦਾਂ ਹੱਥ ਕਰਨ ਡਏ। ਇੱਧਰ ਉਹ ਫਿਲਮ ਹੈ ਨਾ ਬਾਹੂਬਲੀ, ਉਹ 'ਚ ਹੈਗਾ ਨਾ ਉਹ ਕੀ ਮਹਿੰਦਰ ਬਾਹੂਬਲੀ, ਇੱਧਰ ਸਾਡਾ ਵਿੰਦਰ ਬਾਹੂਬਲੀ ਬਣਿਆ। ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਜਿੱਦਾਂ ਤੁਹਾਨੂੰ ਪਤਾ ਲੱਗ ਹੀ ਗਿਆ ਆ ਕਿ ਅਭੀ ਹੋਣੀ ਆਏ ਆ ਇੰਗਲੈਂਡ ਤੋਂ, ਰਜਵਿੰਦਰ ਦੇ ਸਿਸਟਰ ਹੋਣੀ, ਅਨਹਦ ਦੇ ਮਾਸੀ ਹੋਣੀ। ਐਤਕੀ ਛੁੱਟੀਆਂ ਜਿਹੜੀਆਂ ਵਧੀਆ ਗਈਆਂ। ਪਹਿਲਾਂ ਭੈਣ ਹੋਣੀ ਆ ਗਏ, ਦੀ ਮੇਰੀ ਸਿਸਟਰ ਆ ਗਈ ਪਹਿਲਾਂ, ਦੀਪ ਹੋਣੀ, ਤੇ ਉਹ ਰਹਿ ਕੇ ਗਏ ਸਾਡੇ ਕੋਲ ਥੋੜੇ ਦਿਨ ਤੇ ਉਹਨਾਂ ਨਾਲ ਵਧੀਆ ਟਾਈਮ ਨਿਕਲ ਗਿਆ। ਉਸ ਤੋਂ ਬਾਅਦ ਹੁਣ ਰਜਵਿੰਦਰ ਦੇ ਸਿਸਟਰ ਆਏ ਇੰਗਲੈਂਡ ਤੋਂ ਤੇ ਹੁਣ ਉਹਨਾਂ ਦੇ ਨਾਲ ਛੁੱਟੀਆਂ ਵਧੀਆ ਲੰਘ ਜਾਣੀਆਂ। ਤੇ ਐਤਕੀ ਗਰਮੀਆਂ ਦੀਆਂ ਛੁੱਟੀਆਂ ਵਧੀਆ ਲੰਘ ਗਈਆਂ, ਅਨਹਦ ਦੀਆਂ ਵੀ ਪੂਰੀਆਂ ਤੇ ਸਾਡੀਆਂ ਵੀ ਨਾਲ ਹੀ।
ਸੂਟਾਂ ਦੇ ਪੈਸੇ ਦੇਣ। ਐਡੀ ਦੂਰ।
ਓਏ ਅਭੀ ਗੱਲ ਸੁਣ ਮੇਰੀ, ਤੂੰ ਸਪੈਸ਼ਲ ਯੂਕੇ ਤੋਂ ਪੈਸੇ ਦੇਣ ਆਇਆ ਹੈਂ?
ਹੈਗਾ ਨਹੀਂ ਮੇਰੇ ਕੋਲ।
ਜਾ ਓਏ ਕਮਲਿਆ, ਫੜਾ ਉਹਨੂੰ ਪੈਸੇ।
ਮੈਂ ਥੋੜਾ ਫੜਨ ਦੀ ਆ, ਮੈਨੂੰ ਤੇ ਕਿਹਾ।
ਬੱਲੇ ਓ ਤੇਰੇ ਸਰਦਾਰਾ।
ਗੁਰਿੰਦਰ, ਇੱਧਰ ਵੇਖ, ਆਉਂਦੇ ਕਿੱਦਾਂ।
ਹੈਲੋ ਮੋਟੂ, ਕਿੱਦਾਂ?
ਵਧੀਆ।
ਇੱਧਰ ਆ, ਦੇਣਾ ਇੱਕ ਚੀਜ਼ ਵਿਖਾਵਾਂ ਅਭੀ ਦੇ ਕੰਮ ਵੇਖ ਇੱਧਰ। ਆਹ ਆਂਟੀ ਨੇ ਡਸਟਬਿਨ ਧੋ ਕੇ ਰੱਖਿਆ ਨਾ ਪੁੱਠਾ, ਹਨਾ? ਤੇ ਉਦਾਂ ਢੱਕਣ ਚੁੱਕ ਕੇ ਡਸਟਬਿਨ ਦੇ ਵਿੱਚ ਚੀਜ਼ ਪਾ ਕੇ ਜਾਂਦਾ ਹੁੰਦਾ, ਹਨਾ? ਇੱਧਰ ਵੇਖ, ਆਹ ਢੱਕਣ ਚੁੱਕ ਕੇ ਤੇ ਉਹਦੇ ਉੱਤੇ ਰੱਖ ਗਿਆ। ਉਹਦੇ ਇਰਾਦੇ ਦੇ ਕਰੇ ਢੱਕਣ ਚੁੱਕ ਕੇ ਬਸ ਵਿੱਚ ਸੁੱਟ ਦਈਦੀ, ਉਹਨੇ ਢੱਕਣ ਚੁੱਕਿਆ ਉੱਤੇ ਰੱਖ ਗਏ। ਕਮਾਲ ਹੀ ਆ, ਹਨਾ? ਕਿੱਦਾਂ ਫਿਰ ਮਜ਼ਾ ਆਉਂਦਾ? ਜੀ ਲੱਗਾ? ਛੁੱਟੀਆਂ ਕੱਟੀਆਂ ਗਈਆਂ ਫਿਰ?
ਯੈਸ।
ਵਿਪੂ ਦੀਦੀ ਹੁਣੀ ਚੱਲ ਗਏ, ਅਭੀ ਆ ਗਿਆ, ਮੌਜਾਂ ਬਣ ਗਈਆਂ ਹੈ।
ਹਮ ਹੁਣ ਬੋਰ ਨਹੀਂ ਹੁੰਦੀ।
ਆਹੋ ਆਹੋ। ਇਹ ਗੁਰਨਵਾਜ ਆਇਆ ਸਾਡੇ ਕੋਲ ਦੁਕਾਨ ਤੇ ਸੂਟ ਲੈਣ। ਗੁਰਨਵਾਜ ਕਿਹਦੇ ਵਾਸਤੇ ਲੈਣ ਆਇਆ? ਆਹ ਕਲਰ ਸਭ ਤੋਂ ਵੱਧ ਪਸੰਦ ਆਇਆ ਗੁਰਨਵਾਜ ਨੂੰ।
ਦਾਦੀ ਕਿਹਦਾ ਲੈ ਲਾ।
ਆਹ ਕਲਰ ਕੀਤਾ ਗੁਰਨਵਾਜ ਨੇ ਪਸੰਦ ਸਭ ਤੋਂ ਵੱਧ, ਤੇ ਇਹ ਸਾਡਾ ਹੈਗਾ ਅੱਜ ਦਾ ਸਭ ਤੋਂ ਕਿਊਟ ਕਸਟਮਰ। ਕਿਉਂ ਕਿਊਟ ਕਸਟਮਰ? ਉਧਰੋਂ ਦਾਦੀ ਵੀ ਪਸੰਦ ਕਰਨ ਡਈ ਆ ਤੇ ਗੁਰਨਵਾਜ ਦਾ ਪਾਪਾ ਉਹ ਮਗਰ ਬੈਠਾ ਰਮਾਨ ਨਾਲ। ਗਰਮੀ ਬੜੀ ਗੁਰੂਆ, ਭਾਨੀ ਕਿੱਦਾਂ ਬੈਠੇ ਜੇ ਇੱਥੇ? ਕੀ ਕਰੀਏ ਭਰਾ, ਹੁਣ ਘਰ ਚੱਲ ਜੀਏ?
ਏਸੀ ਲਵਾਓ ਏਸੀ।
ਲਵਾਉਨੇ ਆ ਜੇ ਏਸੀ ਜੋਗੇ ਹੋਏ ਨੀ।
ਇੱਕ ਮੇਰੇ ਸਿਰ ਤੇ ਖਰਚਾ ਰਹਿ ਗਿਆ।
ਪੇਮੈਂਟਾਂ ਰਹਿ ਗਈਆਂ ਆ।
ਹਾਂ, ਇਹ ਵੀ ਆਂਦੇ ਆਂਦੇ ਵੀਰ ਜੀ ਸਾਨੂੰ ਏਸੀ ਏਸੀ ਲਵਾ ਦਿਓ।
ਆਈ ਤਾਂ ਮੱਕੀ ਨਹੀਂ ਮਿਲਦੀ ਪੱਤੀ।
ਮੈਂ ਕਿਹਾ ਬਿੱਲ ਦੇ ਸਕਦੇ ਜਦੋਂ ਲਵਾ ਦਿੰਦੇ।
ਅਸੀਂ ਉਸ ਵੇਲੇ ਨਾ ਕਰਤੀ, ਨਾ ਨਾ ਤੁਸੀਂ ਰਹਿਣ ਦਿਓ।
ਮੈਂ ਕਿਹਾ ਮੈਂ ਤਾਂ ਕਿਸ਼ਤਾਂ ਹੀ ਤਾਰਨੀਆਂ ਏਸੀ ਦੀਆਂ, ਮੈਂ ਤਾਰੀ ਜਾਊਂਗਾ, ਬਿੱਲ ਤੁਸੀਂ ਦੇਈ ਜਾਇਓ,
ਹਾਂ, ਕਿਸ਼ਤਾਂ ਵੀ ਨਾ ਤਰੇਗਾ ਆਪੇ ਲੈ ਜਾਣਗੇ।
ਆਪੇ ਲਾ ਕੇ ਲੈ ਜਾਣਗੇ।
ਤਿੰਨਾਂ ਕੁ ਮਹੀਨਿਆਂ ਨੂੰ ਕਿਸ਼ਤਾਂ ਫੜ।
ਆਹ ਵੇਖੋ ਭਾਜੀ, ਕਿਹੜਾ ਪਸੰਦ ਕੀਤਾ ਜੇ?
ਆ ਜੇ ਤੁਹਾਡਾ ਸੂਟ ਆ ਜੀ,
ਓਏ,
ਆ ਜੇ ਗੁਰਨਵਾਜ, ਆ ਜੇ ਤੁਹਾਡਾ।
ਆ ਜੇ।
ਇਹਨੂੰ ਮੈਂ ਆਉਂਦਾ ਇਹਨੂੰ ਸਾਰੇ ਡਕਲਾਈ ਜਾਂਦੇ ਆ।
ਫਿਰ ਕੀ ਹੋ ਗਿਆ? ਇਹ ਸਾਡਾ ਕਿਊਟ ਕਸਟਮਰ ਹੈ ਅੱਜ ਦਾ, ਹਨਾ? Cute customer. ਉਹ ਮੇਰੇ ਕਿਊਟੀ। ਹਾਂ, ਨਹੀਂ ਬਣੀ ਗੱਲ ਨਹੀਂ। ਹਾਂ, ਹੋਰ ਮਾਰ ਦਬਕਾ ਇਹਨੂੰ। ਕਿਆ ਹੋਰ ਨਹੀਂ ਦਿਖਾਉਂਦੇ ਤੁਸੀਂ? ਆ ਲੈ ਆ ਲੈ। ਆਂਦਾ ਬਲੈਕ ਬਲੈਕ ਪਾਏ ਸਾਰਿਆਂ ਨੇ ਅੱਜ ਤੇ ਗੁਰਨਵਾਜ ਨੇ ਆਵੇ ਬਲੈਕ ਹੀ ਪਸੰਦ ਕੀਤਾ ਸੀ। ਸਤਿ ਸ਼੍ਰੀ ਅਕਾਲ ਗੁਰਨਵਾਜ, ਤੂੰ ਵਾਂਡਾ ਵੇਖ ਕੇ ਆਇਆ, ਤੂੰ ਮੈਨੂੰ ਸ਼ਰਤ ਹਰਾਤੀ ਨਾ, ਕੋਈ ਗੱਲ ਨਹੀਂ।
ਇਹ ਸੌ ਦਿੰਦੇ ਤੇ ਕੋਲ ਉਹ ਸਿਮਰਾ ਆਪਣੇ ਡਾਈਪਰ ਚੁੱਕ ਮੇਰੇ।
ਗੁਰਨਵਾਜ, ਤੂੰ ਮੇਰਾ ਸੌ ਰੁਪਇਆ ਹਰਾਤਾ ਨਾ ਅੱਜ। ਅੱਜ ਮੇਰਾ ਤੂੰ ਸੌ ਰੁਪਇਆ ਹਰਾਤਾ ਨਾ। ਅੱਜ ਮੇਰਾ ਗੁਰਨਵਾਜ ਨੇ ਸੌ ਰੁਪਇਆ ਹਰਾਤਾ ਮੈਨੂੰ।
ਆਪੇ ਚੇਤਾ ਰੱਖਿਆ ਤੇ ਡਾਈਪਰ ਲੈ ਕੇ ਜਾਣੇ।
ਇਹਨੂੰ ਮੈਂ ਕਿਹਾ ਸੀ ਕੁੱਤੇ ਨੂੰ, ਮੈਂ ਪੰਜਾਹ ਪੰਜਾਹ ਕਰ ਲੈਨੇ ਆ ਦੋਵੇਂ ਜਣੇ ਤੇ ਡਾਈਪਰ ਲੈ ਦੂੰ ਤੈਨੂੰ ਮੈਂ ਪੰਜਾਹ ਦੇ। ਨਹੀਂ ਮੰਨਿਆ। ਭਾਜੀ ਫਿਰ ਕੀ ਲੈਣ ਆਏ ਤੁਸੀਂ ਅੱਜ ਸਾਡੇ ਕੋਲ? ਦੱਸਿਆ ਨਹੀਂ ਤੁਸੀਂ ਅਜੇ ਤੱਕ। ਹਾਂ ਗੁਰਨਵਾਜ, ਕਿਹੜੀ ਚੀਜ਼ ਪਸੰਦ ਕੀਤੀ ਤੁਸੀਂ?
ਥੋੜਾ ਥੋੜਾ।
ਦੱਸਿਆ ਨਹੀਂ ਕੁਛ ਵੀ।
ਯਾਰ ਕੋਈ ਤੂੰ ਕਿੱਦਾਂ ਬੈਠੇ ਜੀ ਇੱਥੇ?
ਹੈਂ, ਕੀ ਕਰੀਏ ਹੁਣ ਦੱਸ? ਬਹਿਣਾ ਨਹੀਂ ਦੁਕਾਨ ਤੇ, ਹੱਦ ਹੋ ਗਈ ਤੇਰੇ ਵਾਲੀ।
ਕੂਲਰ ਕੱਲ ਨੀ ਲਾ ਛੱਡੋ।
ਆਵੇ ਪਿਆ ਕੂਲਰ ਸਾਡਾ, ਆਵੇ ਪਿਆ।
ਚਲਾਇਆ ਨਹੀਂ ਇਹਨੂੰ।
ਉਹ 'ਚ ਵੀ ਪਾਣੀ ਪੈਣ ਵਾਲਾ।
ਪਤਾ ਨਹੀਂ ਇਹਨਾਂ ਨਹੀਂ ਚਲਾਇਆ, ਮੈਂ ਤਾਂ ਹੁਣੇ ਆਇਆ ਮੈਂ ਵੀ।
ਪਾਣੀ ਪੈਣ ਵਾਲਾ ਵੀ ਬੜਾ ਕੰਮ ਨਾ।
ਆਹੋ, ਪਾਣੀ ਪਿੰਡੋਂ ਲਿਆਉਣਾ ਪੈਂਦਾ ਨਾ।
ਨਹੀਂ, ਅੱਗੇ ਰੋਜ਼ ਪਾਈਦਾ, ਅੱਜ ਪਾਇਆ ਨਹੀਂ, ਅੱਜ ਚਲਾਇਆ ਨਹੀਂ ਨਾ।
ਇਹਨਾਂ ਨੂੰ ਗਰਮੀ ਨੀ ਲੱਗਦੀ ਭਰਾਵਾ ਇਹਨਾਂ ਨੂੰ।
ਫਰਿੱਜ ਜੇ ਨਾ
ਆਹੋ, ਇਹਨਾਂ ਦੀ ਤਸੀਰ ਠੰਡੀ ਹੈ ਨਾ।
ਆ ਢੱਡਲ ਜੇ ਨੂੰ ਨੀ ਲਾ ਦਿਆ ਲੱਗ ਤੁਹਾਡਾ।
ਇਹ ਕਹਿੰਦਾ ਨਹੀਂ ਲੱਗਦੀ। ਤੇ ਆਪਣੇ ਅੰਮ੍ਰਿਤਸਰ ਏਰੀਏ 'ਚ ਤਾਂ ਇਹਨੂੰ ਕਹਿੰਦੇ ਹੁੰਦੇ ਕਾਣਾ ਮੀਂਹ।
ਸ਼ਵੀਰ ਨਿਕਲ ਆਇਆ ਉਹ। ਖਾਣਾ ਨਹੀਂ ਪੈਣਾ ਗਿਆ।
ਹਾਂ, ਇਹਨੂੰ ਕਹਿੰਦੇ ਹੁੰਦੇ ਕਾਣਾ ਮੀਂਹ। ਤੁਹਾਡੇ ਨਾਲ ਗੱਪਾਂ ਸ਼ੱਪਾਂ ਮਾਰ ਕੇ ਜੀ, thank you ਜੀ।
ਅੱਜ ਨਾ ਤਾਂ ਹੋ ਗਈ ਪੂਰੀ ਠੰਡ, ਜਿੰਨੀ ਗਰਮੀ ਕਹਿੰਦੇ ਸੀ ਓਨੀ ਠੰਡ ਹੋ ਗਈ। ਬਹੁਤਾ ਮੀਂਹ ਪੈਣ ਡਿਆ ਸਾਡੇ ਤੇ। ਹਾਏ, ਆ ਕਾਹਦੀ ਆਵਾਜ਼? ਉਹਨਾਂ ਤੇ ਡਰ ਗਿਆ।
ਕਿਉਂ, ਕੀ ਹੋਇਆ?
ਤੂੰ ਇੱਥੇ ਆ ਗਿਆ ਭੱਜ ਕੇ।
ਯਾਰ ਮੈਂ ਚੱਲ ਤੋੜ ਲਿਆ। ਮੇਰਾ ਤੌਲੀਆ ਗਿੱਲਾ ਹੋ ਗਿਆ।
ਬੰਦ ਹੋ ਗਿਆ ਭਾਜੀ।
ਕਿਰਨ ਮਾਸੀ ਨੇ ਮੀਂਹ ਮਿਸ ਮਿਸ ਕਰ ਲਿਆ ਸਾਰਾ।
ਓਏ ਇੱਕ ਮਿੰਟ ਸਟਾਪ ਕਰਾਂ।
ਇੱਕ ਮਿੰਟ ਭਾਜੀ, ਮੈਂ ਵੇਖਣਾ ਮੰਗਾਇਆ ਪੱਖਾ।
ਲੈ, ਸਭ ਕੁਝ ਬੰਦ ਹੋ ਗਿਆ, ਥੱਲੇ ਸੇਵ ਨਹੀਂ ਆਇਆ, ਕੱਖੂ ਨਹੀਂ ਆਇਆ।
ਕੋਈ ਗੱਲ ਨਹੀਂ। ਵੀਰ ਪਤਾ ਨਹੀਂ ਕੀ ਵੇਖਣ ਚੱਲੇ ਭੱਜ ਕੇ। ਵਾਹ, ਬਹੁਤੀ ਬਾਰਿਸ਼ ਹੋ ਗਈ ਜੀ ਅੱਜ ਤੇ। ਪੂਰਾ ਇੱਕ ਘੰਟਾ ਡੇਢ ਘੰਟਾ ਮੀਂਹ ਪਿਆ ਹੋਣਾ ਹਨਾ।
ਪੈਣ ਦਿਆ ਕਾਣਾ ਮੀਂਹ,
ਹੂੰ
ਹੁਣ ਸੂਰਜ ਨਿਕਲ ਆਇਆ ਵੈਸੇ।
ਕਾਣਾ ਮੀਂਹ ਪੈਣ ਦਿਆ।
ਕਾਣਾ ਮੀਂਹ। ਕਿਰਨ ਮਾਸੀ ਮਿਸ ਕਰ ਗਈ ਮੀਂਹ, ਉੱਥੇ ਨਹੀਂ ਪੈਣ ਦਿਆ ਹੁਸ਼ਿਆਰਪੁਰ, ਕਹਿੰਦੇ ਧੁੱਪ ਲੱਗੀ।
ਹੁਣੇ ਆਪਾਂ ਲਾਈਵ ਹੋਏ ਹਾਂ ਤੇ ਲਾਈਵ 'ਚ ਹੁਣੇ ਪਤਾ ਲੱਗਾ ਆ ਕਿ ਪੰਜਾਬ ਦੇ ਵਿੱਚ ਬੜੇ ਜ਼ਿਆਦਾ ਏਰੀਏ ਜਿੱਥੇ ਮੀਂਹ ਨਹੀਂ ਪੈਂਦਾ।
ਆਹੋ, ਸਾਰੇ ਕਹਿੰਦੇ ਸਾਡੇ ਇੱਧਰ ਭੇਜੋ।
ਜ਼ਿਆਦਾਤਰ ਅੰਮ੍ਰਿਤਸਰ ਮੀਂਹ ਪਿਆ, ਪਠਾਨਕੋਟ ਪਿਆ।
ਉਹਨਾਂ ਨੂੰ ਇੱਕ ਪਾਰਸਲ ਭੇਜ ਦੇ, ਮੀਂਹ ਭੇਜ ਦੋ।
ਮੈਂ ਤਾਂ ਕਿਹਾ, ਮੈਂ ਕਿਹਾ ਮੀਂਹ ਤੇ ਨਹੀਂ ਆ ਸਕਦਾ, ਤੁਸੀਂ ਆ ਜਾਓ ਸਾਡੇ ਕੋਲ, ਨਹੀਂ ਤੇ ਫਿਰ ਅਸੀਂ ਆ ਜਾਂਦੇ, ਅਸੀਂ ਤੇ ਵਿਹਲੇ ਹੀ ਆ।
ਸਹੀ ਗੱਲ ਆ।
ਪਨੀਰ ਵਾਲੇ ਪਕੌੜੇ
ਅਨੰਦ ਕਹਿੰਦਾ ਕੀ ਖਾਓਗੇ ਮੰਮਾ?
आज की पार्टी मेरी तरफ से।
ਤੇਰੀ ਤਰਫ ਸੇ ਪਾਰਟੀ ਅੱਜ।
हाँ, नानू ने बैठ।
ਠੀਕ। ਫਿਰ ਨਾਨੂ ਵੱਲੋਂ ਹੋ ਗਈ ਤੇ
हाँ, नानू ने पार्टी।
ਪਰ
आज की पार्टी नानू तरफ से।
ਮੀਂਹ ਦੀ ਖੁਸ਼ੀ ਦੇ ਵਿੱਚ ਦਿੱਤੀ ਨਾ ਪਾਰਟੀ।
हाँ, पकौड़े खाने।
ਮੀਂਹ ਪੈ ਗਿਆ। ਪਕੌੜੇ ਖਾਣੇ? ਪਕੌੜੇ ਘਰੇ ਬਣਾ ਲੈਂਦੇ ਆ।
हाँ हाँ
ਟਿੱਕੀਆਂ ਮੰਗਾਉਨੇ ਆ।
ठीक है। हाँ,
ਮੀਂਹ ਆਨੰਦ ਹਟ ਗਿਆ ਈ ਤੇ ਹੁਣ ਗਰਮੀ ਹੋ ਗਈ ਨਾਲ ਹੀ।
ਧੁੱਪ ਪੈਂਦੀ, ਹੁਮਸ ਜਿਹਾ ਕਿੰਨਾ।
ਤੁਸੀਂ ਨਹਾਉਣ ਲੱਗੇ ਜੋ?
ਨਹਾਉਣ ਲੱਗਾ ਮੈਂ, ਮੀਂਹ ਨਾਲ ਨਹਾਉਣ ਵਰਗਾ ਨਹਾਉਣ ਲੱਗਾ।
ਗੱਡੀ ਨੂੰ ਨਹਾਉਣ ਲੱਗੇ ਲੱਗਦਾ।
ਗੱਡੀ ਉਹ ਸ਼ੀਸ਼ੇ ਦੇ ਹਨੇਰੀ ਚ ਨਾ ਘਟਾ ਬੜਾ ਪਿਆ। ਮੈਂ ਕੀ ਵਾਈਪਰਾਂ ਐਵੇਂ ਸਾਫ਼ ਕਰਨਾ, ਚਲ ਬੰਦ ਕਰ ਦੇ। ਉਹ ਜਾਣਾ ਹੀ ਜਾਣਾ ਪਿੰਡ ਕੀ ਕਿਉਂ ਜਾਣਾ?
ਅਜੇ ਵੀ ਬੱਦਲ ਹੈਗਾ ਬੜਾ।
ਬੜੀ ਜ਼ਿਆਦਾ ਬਾਰਿਸ਼ ਹੋਣ ਤੋਂ ਬਾਅਦ ਹੁਣ ਮੈਂ ਤੇ ਇਹਨਾਂ ਦੇ ਬਾਹਰ ਨਿਕਲੇ ਆ ਤੇ ਬਾਹਰ ਧੁੱਪ ਨਿਕਲ ਆਈ ਕਿਤੇ ਅੱਜ, ਓਏ ਹੋਏ ਹੋਏ।
ਇੱਧਰ ਜਿਹੜਾ ਵਿਊ ਇੰਨਾ ਸੋਹਣਾ,
ਤੇ ਇਧਰੋਂ ਜਿਹੜਾ ਵਿਊ ਬਣਿਆ ਨਾ, ਇਧਰਲੇ ਬੰਨੇ ਬੱਦਲ ਹੋਏ ਆ ਬਹੁਤ ਜ਼ਿਆਦਾ ਸੋਹਣੇ।
ਇਹੋ ਜਿਹਾ ਵਿਊ ਜੇ ਰੋਜ਼ ਵੇਖਣ ਨੂੰ ਮਿਲੇ ਫਿਰ ਤਾਂ ਮੈਂ ਰੋਜ਼ ਗੱਡੀ ਚਲਾਊਂ।
ਰੋਜ਼ ਗੱਡੀ 'ਚ ਬਹਿ ਕੇ ਜਾਊ ਇਹਨਾਂ ਨੂੰ ਕਹਿੰਦੇ ਆਵੇ ਇਹਨਾਂ ਦੇ ਹਨੇਰੀ ਦੇ ਨਾਲ ਕਿੱਦਾਂ ਦਰਖਤ ਵੀ ਟੁੱਟ ਗਏ।
ਦਰਖਤ ਲੱਥ ਗਿਆ। ਹਾਂ,
ਆਪਣਾ ਵਾਈਫਾਈ ਤਾਂ ਹੀ ਬੰਦ ਹੋਇਆ ਜਾਵੇ ਹਨਾ।
ਯੈਸ। ਹਮ
ਆਵੇ ਹਨੇਰੀ ਆਣ ਕੇ ਤੇ ਸੜਕ ਦੇ ਉੱਤੇ ਕਿੱਦਾਂ ਦਰਖਤ ਡਿੱਗ ਪਏ ਹਨਾ।
ਹਾਂ, ਆ ਵੇਖੋ ਇੱਕ ਅੰਦਰ ਵੀ ਡਿੱਗਿਆ ਵਾ।
ਹਾਂ, ਤੇ ਆਵੇ ਇੱਧਰਲੇ ਬੰਨੇ ਹੁਣ ਬੱਦਲ ਹੋਇਆ, ਇਸ ਬੰਨੇ ਕਿੰਨਾ ਸੋਹਣਾ ਮੌਸਮ ਹੋਇਆ ਤੇ ਇੱਧਰ ਲੱਗ ਗਈ ਧੁੱਪ ਪੂਰੀ ਜ਼ੋਰਦਾਰ।
ਇਹੋ ਜਿਹਾ ਨਜ਼ਾਰਾ। ਇੱਧਰ ਬੱਦਲ, ਇੱਧਰ ਧੁੱਪ।
ਹਾਂ, ਬਾਹਰ ਵੀ ਸਾਹਮਣੇ ਤੁਸੀਂ ਵੇਖਣ ਡਿਆ ਜਾਵੇ ਧੁੱਪ ਨਿਕਲ ਆਈ। ਤੇ ਇਹ ਤੋਂ ਪਹਿਲਾਂ ਇੱਕ ਘੰਟਾ ਡੇਢ ਘੰਟਾ ਇੰਨਾ ਜ਼ਿਆਦਾ ਮੀਂਹ ਤੇਜ਼ ਪਿਆ ਨਾ, ਐ ਪਾਣੀ ਪਾਣੀ ਖਿਲਾਰਤੇ ਚਾਰ ਚੁਫੇਰੇ।
ਤੋ ਪਾਪਾ ਚੇਤਾ ਇੱਕ ਵਾਰ, ਚੇਤਾ ਜੀ ਪਾਪਾ, ਇੱਕ ਵਾਰ ਜਦੋਂ ਆਪਾਂ ਆਪਣਾ ਸਕੂਲੇ ਗਏ ਹਾਂ, ਉਦੋਂ ਆਪਾਂ ਐਕਟਿਵਾ ਤੇ ਆਉਂਦੇ ਹਾਂ, ਕਿੰਨਾ ਮੀਂਹ ਪਿਆ ਸੀ, ਆਪਾਂ ਭਿੱਜ ਕੇ ਆਏ ਹਾਂ।
ਹਾਂ ਹਾਂ ਆਹਾ ਆਹੋ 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 ਆਹੋ, ਚੇਤਾ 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 ਚੇਤਾ, ਭਿੱਜ ਗਿਆ ਆ।
ਚੇਤਾ? ਆਪਾਂ ਭਿੱਜ ਕੇ ਆਏ ਹਾਂ, ਫਿਰ ਆਪਾਂ ਮੈਂ ਮੈਂ ਘਰੇ ਵੀ ਨਾ ਆ ਕੇ ਨਹਾਤੀ ਹਾਂ ਮੀਂਹ 'ਚ।
ਤੇ ਗੁਰਨਵਾਜ ਨੂੰ ਮਿਲਣਾ ਅਨਹਦ ਨੇ ਅੱਜ ਬੜੇ ਦਿਨਾਂ ਪਿੱਛੋਂ। ਗੁਰਨਵਾਜ ਜਿਹੜਾ ਆ ਉਹ ਬਹੁਤ ਦਿਨਾਂ ਬਾਅਦ ਮਿਲਣ ਲੱਗਾ ਅੱਜ ਅਨਹਦ ਨੂੰ। ਉਹ ਗਿਆ ਸੀ ਨਾਨਕੇ ਆਪਣੇ,
ਪਾਪਾ, ਏਦਾਂ ਨਹੀਂ ਮਿਲਾਂਗੇ, ਏਦਾਂ ਨਹੀਂ ਮਿਲਾਂਗੇ। ਪਹਿਲਾਂ ਗੁਰਨਵਾਜ, ਟਿੰਡੀ ਭਾਜੀ, ਫਿਰ ਮਿਲਾਂਗੇ।
ਉਹ ਪਰ ਸੁੱਤਾ ਹੋ ਜਾਂਦੇ ਨੇ।
ਫਿਰ ਮੋਏ ਮੋਏ ਸੁੱਤਾ ਨਹੀਂ ਹੁੰਦਾ, ਇਹ ਵੇਲੇ ਨਹੀਂ ਸੌਂਦਾ।
ਚੱਲ ਫਿਰ ਵੇਖੀਏ ਜਾ ਕੇ ਫਿਰ ਉਹਨੂੰ।
ਹਮ ਸੁੱਤਾ ਹੋਊਗਾ, ਫਿਰ ਕੀ ਕਰਾਂਗੇ?
ਚਲੋ ਫਿਰ ਚੱਲੀਏ, ਜਿੰਨ ਜਾ ਕੇ ਵੇਖਨੇ ਆ। ਆਹੋ, ਗੁਰਨਵਾਜ ਇਹਨਾਂ ਦਾ ਬਾਹਰ ਖਲੋਤਾ ਆ, ਉਹ ਹੈ ਗੁਰਬਨ ਵੀ ਖਲੋਤਾ ਈ ਤੇ ਨਾਲ ਉਹ ਦੂਜਾ ਕਿਹਨੂੰ ਆਂਦੇ ਗ੍ਰਹਿਮਤ ਵੀ ਖਲੋਤਾ ਈ।
ਚਾਚੂ, ਚਾਚੂ ਉੱਠ।
ਆਹੋ, ਉਧਰ ਗੱਡੀ ਪਛਾਣ ਲਈ ਉਹਨੇ। ਉਹ ਦੋਵੇਂ ਵੇ ਕਿੱਦਾਂ ਹੱਥ ਕਰਨ ਡਏ ਈ। ਬੱਲੇ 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 ਬੱਲੇ,
ਉੱਥੇ ਪਛਾਣ ਆ ਗਈ, ਹੱਥ ਫੇਰੀ ਜਾਂਦਾ ਈ।
ਕਿੰਨੇ ਦਿਨਾਂ ਬਾਅਦ ਮਿਲਿਆ ਅੱਜ ਓਏ? ਪੈ ਗਿਆ ਮੀਂਹ, ਹੋ ਗਿਆ ਠੰਡਾ।
ਬੜਾ ਨਜ਼ਾਰਾ ਵੱਜ ਗਿਆ ਤੇ
ਹੈਲੋ ਬੇਬੀ, ਹੈਲੋ।
ਪਾਪਾ, ਗੁਰਨਵਾਜ ਦੀ ਤੇ ਮੇਰੀ ਮੈਚਿੰਗ ਹੋ ਗਈ।
ਐ
ਆਹ ਨਜ਼ਾਰੇ ਵੱਜ ਗਏ, ਰੱਬ ਨੇ ਤੇ ਕਿਤੇ ਸ਼ੁਕਰ ਕੀਤਾ ਕਿਤੇ।
ਨੇੜੇ ਹੋ ਕੇ ਸੁਣੀ ਆ ਤੇ।
ਆਹ।
ਚਾਚਾ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਇੱਧਰ ਉਹ ਫਿਲਮ ਹੈ ਨਾ ਬਾਹੂਬਲੀ, ਉਹਦੇ ਚ ਹੈਗਾ ਨਾ ਉਹ ਕੀ ਮਹਿੰਦਰ ਬਾਹੂਬਲੀ, ਇੱਧਰ ਸਾਡਾ ਵਿੰਦਰ ਬਾਹੂਬਲੀ ਬਣਿਆ। ਚੁੱਕਤਾ ਵਲਾ ਨੇ, ਨੇਰੀ ਨਾਲ ਵਲਾ ਡੇਪਿਆ, ਨੇਰੀ ਬੜੀ ਜ਼ਿਆਦਾ ਆਈ, ਵਲਾ ਚੁੱਕਤਾ ਦੋਵਾਂ ਜਾਣਿਆਂ ਨੇ।
ਮੌਸਮ ਬੜਾ ਵਧੀਆ ਆ ਅੱਜ, ਬੱਤੀ ਆ ਜੇ ਤੇ ਫੇਰ ਹੀ ਆ। ਆਹ ਆ ਵੇ ਕਿੱਡੇ ਮੀਂਹ ਦੇ ਵਿੱਚ ਮਛਰੇ ਜੰਪਿੰਗ ਆਣਾ ਤੇ ਜੰਪਿੰਗ ਦੇ ਵਿੱਚ ਜੰਪਿੰਗ ਕਰਨ ਦੇ। ਪਾਰਕ ਵਿੱਚ ਖੇਡਣ ਆਏ ਆ ਬੱਚੇ। ਵੇਖ ਸਹੀ ਕਿੱਦਾਂ ਖੇਡਣ ਦੇ। ਆ ਇਹਨਾਂ ਦੀ ਮਾਂ ਬੈਠੀ ਏ, ਲੈ ਕੇ ਆਈ ਆਪਣੇ ਬੱਚਿਆਂ ਨੂੰ ਖਿਡਾਉਣ ਵਾਸਤੇ। ਕੀ ਕਰਦਾ, ਮੈਨੂੰ ਲੱਗਦਾ ਕੋ ਨਿਕਲਿਆ ਨਹੀਂ ਜਾਂਦਿਆ ਬਾਹਰ ਹੁਣ। ਭੱਜ ਗਏ, ਭੱਜ ਗਏ, ਭੱਜ ਗਏ, ਭੱਜ ਗਏ, ਭੱਜ ਗਏ। ਕੀ ਕਰਦੇ? ਮੌਸਮ ਤੇ ਬਹੁਤਾ ਹੀ ਸੋਹਣਾ ਹੋਇਆ ਨਾ, ਠੰਡੀ ਠੰਡੀ ਹਵਾ ਦਿੰਦੀ। ਉੱਧਰ ਚੰਦਰਮਾ ਵੀ ਨਿਕਲ ਗਿਆ ਵਾ। ਮੀਂਹ ਪੈਣ ਨਾਲ ਹਰਿਆਲੀ ਹਰਿਆਲੀ ਹੋ ਗਈ ਚਾਰ ਚੁਫੇਰੇ। ਹਾਏ, ਉਹ ਕਿੱਥੇ ਚੜਨ ਦੇ, ਕੀ ਕਰਦੇ ਆ?
ਆਨਾ ਤਾਂ ਸਵੇਰ ਦੀ ਤੁਹਾਨੂੰ ਉਡੀਕਣ ਦੀ ਸੀ।
ਸਵੇਰ ਦੀ ਨਹੀਂ, ਦੁਪਹਿਰ ਦੀ।
ਹਾਂ, ਤੁਸੀਂ ਕਿ ਚੱਲੇ ਜਾਓਗੇ? ਪ੍ਰਾਹੁਣੇ ਆਪੇ ਸ਼ਾਪਿੰਗ ਕਰਨ ਚੱਲੇ।
ਆਪਣੇ ਵਾਸਤੇ ਆਪੇ ਲੈਣ ਚੱਲੇ।
ਦੁਪਹਿਰ
ਹਾਂ, ਆਪਣੇ ਵਾਸਤੇ ਆਪੇ ਲੈਣ ਜਾਣਾ, ਆਪਣੀ ਪਸੰਦ ਦਾ ਖਾਣਾ ਚਾਹੀਦਾ ਨਾ।
ਮੰਮਾ ਜੀ, ਦੁਪਹਿਰੇ ਭਾਬੀ ਆਏ ਸੀ,
ਹਾਂਜੀ ਹਾਂਜੀ।
ਇਹ ਇਹ ਆਪਣੇ ਦਾਦੀ ਪਿੰਡ ਚਲੇ ਗਈ, ਉੱਥੋਂ ਦਵਾ ਦਵਾ ਆਪਣੇ ਚਾਚੂ ਨੂੰ ਨਾਲ ਲੈ ਕੇ ਆ ਗਈ, ਪ੍ਰਾਹੁਣੇ ਆਉਣੇ ਆ ਕਹਿੰਦੀ, ਉਹਨਾਂ ਨੂੰ ਮਿਲਣਾ ਵਾ।
ਕਹਿੰਦੇ
ਇੰਨਾ ਚਾਅ ਹੀ ਸਾਡਾ ਹੈ।
ਸਵੇਰ ਦੀ ਯਾਦ ਕਰਨ ਦੀ ਆ, ਮੰਮੀ ਆ ਗਏ ਉਹਨਾਂ ਦੇ ਪ੍ਰਾਹੁਣੇ? ਮੈਂ ਕਿਹਾ ਨਹੀਂ, ਅਜੇ ਨਹੀਂ ਆਏ। ਆਉਂਦੇ ਆ ਪੁੱਛਣ ਦੀ ਫਿਰ।
ਹੁਣ ਆ ਗਏ, ਹੁਣ ਰਵਾਂਗੇ ਦੋ ਦਿਨ।
ਹੋਰ ਦੀਦੀ ਹੁਣੀ ਠੀਕ ਠਾਕ ਨੇ?
ਹਾਂਜੀ, ਬਸ ਵਧੀਆ।
ਭਾਜੀ ਠੀਕ ਨੇ ਹੁਣ?
ਹਾਂਜੀ।
ਸੌਰਵ ਹੁਣ ਹੋ ਗਿਆ ਸਵੇਰ ਦਾ ਟਾਈਮ ਤੇ ਸਾਡਾ ਇਨਵਰਟਰ ਵੀ ਡੈਡ ਹੋ ਗਿਆ।
ਇਨਵਰਟਰ ਡੈਡ ਹੋ ਗਿਆ, ਬੱਤੀ ਬੰਦ ਹੋ ਗਈ, ਕੱਲ ਦਾ ਮੀਂਹ ਬਾਰਿਸ਼ ਬਹੁਤ ਪਈ। ਇਹ ਵੀਡੀਓ ਹੁਣ ਆਪਾਂ ਇੱਥੇ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਤੁਹਾਨੂੰ ਫਿਰ ਨਵੇਂ ਵਲੌਗ ਨਵੇਂ ਵੀਡੀਓ 'ਚ ਮਿਲਦੇ ਆ। ਬਾਏ ਬਾਏ, ਸਤਿ ਸ਼੍ਰੀ ਅਕਾਲ, ਟੇਕ ਕੇਅਰ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਟੇਕ ਕੇਅਰ।